ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲੇ ਪਹੁੰਚੇ ਹਾਂ ਦੋਸਤੋ। 10 ਨਗ ਅੱਜ ਵੀਰ ਦੇ ਕੋਲੇ ਵਿਕਾਊ ਨੇ। 7 ਵਹਿੜਾਂ ਦੋਸਤੋ ਅਵੇਲੇਬਲ ਨੇ ਤੇ 3 ਮੱਝਾਂ ਨੇ। ਪਸ਼ੂ ਸੋਇਆ ਸਵਾਇਆ ਦੀ ਗਿਣਤੀ ਜ਼ਿਆਦੀ ਆ, ਬਾਕੀ ਨਿਰਖ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਗ੍ਰੈਂਡ ਕੈਰੋਂ ਤੋਂ ਬਿਲਕੁਲ ਜਿਹੜੀ ਦੋਸਤੋ ਨਾਲ ਸੜਕ ਆ, ਉਹ ਬਿਲਕੁਲ ਸਿੱਧੀ ਬਾਈ ਸਤਨਾਮ ਸਿੰਘ ਹੋਣਾਂ ਦੀਆਂ ਬਾਹਰ ਹਵੇਲੀਆਂ ਤੇ ਆ ਜਾਂਦੀ ਹੈ। ਤੇ ਅੱਜ ਦੋਸਤੋ 11 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਲਓ ਜੀ, ਕੋਈ 1:30 ਵਜੇ ਦੁਪਹਿਰ ਦਾ ਸਮਾਂ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਮਹਾਰਾਜ ਠੀਕ ਠਾਕ?
ਸਭ ਕਿਰਪਾ ਬਾਬੇ ਨਾਨਕ ਦੀ ਜੀ।
ਅੱਛਾ ਬਾਈ ਸਤਨਾਮ, 3 ਮੱਝਾਂ ਤੇ 2 ਵੈੜਾਂ
ਹਾਂਜੀ ਵੀਰ ਜੀ, ਮਹੀਆਂ ਮਤਲਬ ਦੋ ਸੂਈਆਂ ਵਾ ਤੇ ਆਹ ਮੈਂ ਗੱਭਣ ਤਿਆਰ ਆ ਤੇ ਗਾਈਆਂ ਦੋ ਗੱਭਣਾਂ ਜੀ।
ਆ। ਅੱਛਾ ਜੀ, ਮਤਲਬ ਕਿ 3 ਆਪਣੇ ਕੋਲ ਗੱਭਣ ਪਸ਼ੂ ਆ, 2 ਸੋਏ ਨੇ।
ਹਾਂਜੀ, ਦੋ ਸੂਏ ਜੀ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਕਰ ਦਈਏ ਸ਼ੁਰੂਆਤ ਫਿਰ।
ਹਾਂਜੀ,
ਇਹ ਮੱਝ ਤੋਂ ਕੀ ਸੂਆ ਇਹਦਾ ਹੈਗਾ?
ਇਹ ਵੀਰ ਜੀ ਮਤਲਬ ਜਿਨ੍ਹਾਂ ਤੋਂ ਆਪਾਂ ਮੈਂਹ ਲਈ ਉਹਨੇ ਥੋੜੀ ਜਿਹੀ ਮੈਂਹ ਬਣੀ ਪੱਕ ਕੇ ਸੂਆ ਮੈਂਹ ਦਾ ਖਾਸ ਦੂਜਾ ਵਾ।
ਅੱਛਾ
ਚਲੋ ਹੁਣ ਗਾੜੀ ਕੋਈ ਭੈਣ ਭਰਾ ਇਹਨੂੰ ਤੀਜਾ ਮੰਨ ਲੇ, ਭਾਵੇਂ ਕੋਈ ਦੂਜਾ ਮੰਨ ਲੇ, ਆਪਾਂ ਨੂੰ ਉਹਨਾਂ ਦਾ ਕਹਿਣ ਮੁਤਾਬਕ ਮਤਲਬ ਦੂਜਾ ਸੂਆ ਜੀ।
ਜੀ, ਠੀਕ ਆ,
ਵਜਨ ਲੋਡ ਮੈਂਹ ਦਾ ਬਹੁਤ ਜ਼ਿਆਦਾ, ਥਣ ਚੱਡਾ ਬਹੁਤ, ਤਿੱਪਣ ਤੱਪਣ ਬੜੀ ਸਾਫ਼ ਆ।
ਠੀਕ ਆ।
ਖੋਲ ਇਹਨੂੰ।
ਦਿਨ ਹਜੇ ਕੱਢ ਜੂਗੀ?
ਦਿਨ ਵੀ ਜੀ ਹਲੇ ਮੈਨੂੰ ਜ਼ਿਆਦਾ ਲੈ ਜਾਣੇ ਚਾਰ
ਬਾਕੀ ਹੈਗੀ ਰਾਤ ਸਿੰਘ ਦੂਜਾ ਹੀ ਆ, ਸਿੰਘ ਵੜਿਆ ਵੇ ਨਾਲ ਜੁੜੇ ਪਏ, ਜਿਵੇਂ
ਹਾਂ,
ਸਿੰਘ ਸੁੰਗ ਨਿੱਕਾ
ਰਿੰਗ ਨਹੀਂ ਲਾਇਆ ਹੁੰਦੀ ਕੁੜੀ ਪਾਈ ਹੁੰਦੀ ਆ, ਇਹਦਾ ਸਿੰਘ ਜੁੜੇ ਪਏ ਆ।
ਕਲਿੱਪ ਜਿਵੇਂ ਕਲਿੱਪ ਲੱਗੇ ਹੁੰਦੇ ਆ।
ਕਲਿੱਪਾਂ ਵਾਲਾ ਹਿਸਾਬ ਆ ਕਿ ਕਲਿੱਪ ਲਾਈ ਫਿਰਦੀ ਆ।
ਲੰਮੀ ਲੰਮੀ ਮੈਂਹ ਵੇਖੋ, ਵਜਨ ਵੀ ਬਹੁਤ ਆ ਤੇ ਲੰਮੀ ਬੇਲ ਬੜੀ ਵੇਖੋ। ਫਿਰ
ਲਓ ਵੀ ਦੋਸਤੋ, ਹਾਈਟ ਮੀਡੀਅਮ ਦੀ ਹਾਈਟ ਆ, ਪਰ ਵਜਨ ਵੱਟਾ ਪੂਰਾ ਮੈਂ ਦਾ।
ਹਾਂ, ਲੇਵਾ ਵੀ ਕਰਮਾਂ ਨੂੰ ਪਰੇ ਖੇਡਾਂ।
ਵਜਨ ਵੱਟਾ ਚੰਗਾ ਤੇ ਥੱਬਿਆਂ ਤੇ ਥੱਬੇ, ਲੇਵੇ ਵਾਲੇ ਪਾਸਿਓਂ ਵੀ ਕਮਾਲ ਕਰੀ ਬੈਠੀ ਆ। 4 ਥਾਣਾ ਦੋਸਤੋ, 4 ਥਾਣਾ ਦੀ ਸਪੇਸ ਤਕਰੀਬਨ ਕੋਈ 2-2 3-3 ਇੰਚ ਤੇ ਥਣ ਆ। 2 ਮਿੰਟ ਰੋਕ ਲਾ ਪ੍ਰਤਾਪ, ਆ ਲੈ
ਤਿੱਪਣ ਵੀ ਮੈਂ ਡੱਕ
ਲਓ ਜੀ,
ਆ ਲੈ।
ਤਿੱਪਣ ਵੀ ਭਾਜੀ ਬਹੁਤ ਹੀ ਪੋਲੀ ਜੀ।
ਠੀਕ ਆ। ਸੋ ਥੋੜਾ ਜਿਹਾ ਤਸੱਲੀ ਨਾਲ ਜ਼ਰੂਰ ਦਿਖਾ ਦਈਏ, ਵੇਖੋ
ਡੱਕ ਡੱਕ
ਆ ਲੈ।
ਹਾਲੇ ਮੈਂ 2-3 ਦਿਨ ਵੀ ਕਰਦੀ ਤੇ ਐਂ ਬਹਿ ਜਾ ਬਹਿ ਜਾ ਕਰਾ ਜੂਗੀ, ਕੱਢ ਹੀ ਜਾਣੀ ਹਾਲੇ।
ਆ ਬਿਲਕੁਲ
ਮਤਲਬ ਆਪਣੇ ਕੋਲ ਕੱਲ ਦੀ ਮੈਂਹ ਆਈ ਆ, ਕੋਈ ਇਹਨੇ ਓਪਰਾ ਨਹੀਂ ਬਣਾਇਆ, ਕੋਈ ਗੱਲਬਾਤ ਨਹੀਂ, ਵਾਧੂ ਚਾਰੂ ਪੱਠਾ ਕਹਾਂ ਦੀ। ਬਾਕੀ ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ।
ਠੀਕ ਆ ਜੀ। ਤੇ ਚਾਰੇ ਥਾਂ ਤਿੱਪਣਾ ਇੱਕ ਨੰਬਰ।
ਹਾਂਜੀ, ਤਿੱਪਣ ਦੇ ਵੀਰ ਜੀ ਗੱਲ ਹੀ ਛੱਡ ਦੋ ਤੇ
ਚਲੋ ਗੱਬਣ ਪਸ਼ੂ ਦਾ ਤੇ ਆਪਾਂ ਇਹਦੀ ਤਸੱਲੀ ਲੈਂਦੇ ਆ ਵੀ ਦੂਜਾ ਭਾਰ ਪਿੱਛੇ ਦੀ ਤੇ ਤਿੱਪਣਾ ਇੱਕ ਨੰਬਰ ਹੋਵੇ।
ਵੀਰ ਜੀ ਭਾਵੇਂ ਤੇ ਕੋਈ ਤਿੱਪ ਕੇ ਮੈਂਹ ਲੈ ਜੇ, ਜੇ ਨਾ ਮੈਂ ਤਿੱਪ ਕੇ ਥਣਾਂ ਦੀ ਭਾਰ ਵਿਸ਼ੇ ਆਪਣੀ ਗਰੰਟੀ ਹੋਊਗੀ।
ਹਾਂ,
ਤੇ ਤਿੱਪਣ ਮੈਂ ਬਹੁਤ ਹੀ ਜ਼ਿਆਦੀ ਇੱਕੋ ਜਿੱਕਾ ਨੀਰਾ।
ਉਹ ਸਤਨਾਮ ਸੋ ਦੀ ਫੁੱਲ ਗਰੰਟੀ ਹੋਊਗੀ, ਬਾਹਰ ਨਾ ਕੋਈ ਵੀ ਹੋਊਗਾ। ਮੈਂ ਇਹਦੇ ਵਿੱਚ ਪਹਿਲੀ ਗੱਲ ਆਪਦੀ ਤਸੱਲੀ ਕਰੇ ਸੰਧੂ ਸਾਹਿਬ, ਜਿਹੜਾ ਮੁੜ
ਹਾਂਜੀ
ਬਸ ਬਸ
ਕੇ ਕਿਸੇ ਨੂੰ ਬਾਅਦ ਚ ਆਖਣਾ ਨਾ, ਉਹਦੇ ਨਾਲ ਤਸੱਲੀ ਕਰਨੀ ਚੰਗੀ ਗੱਲ।
ਬਸ ਜ਼ਰੂਰੀ ਹੈ ਜੀ।
ਹਾਂਜੀ, ਜਿਹੜਾ ਵੀਰ ਜੀ ਮੇਰੀ ਗੱਲ ਸੁਣੋ, ਜਿਹੜਾ ਤਾਂ ਇੱਥੋਂ ਲੈ ਗਿਆ ਨਾ ਮਤਲਬ ਆਪਣੇ ਕੋਲ ਗਰੰਟੀ ਦੇ ਮਾਲ ਖੜੂਗਾ, ਉਹਨੂੰ ਤੇ 110% ਗਰੰਟੀ ਆਈ ਜੀ, ਹੈ ਕਿ ਨਹੀਂ?
ਤੇ ਚੰਗੀ ਹੈ। ਹਾਂ ਹਾਂ,
ਜਿਹੜਾ ਕੋਈ ਭੈਣ ਭਰਾ ਇੱਥੇ ਆਉਂਦਾ ਵਾ ਉਹ ਸਾਨੂੰ ਉਹਦੇ ਨਾਲ ਮਤਲਬ ਵਧੀਆ ਗੱਲ ਆਪਦੀ ਤਸੱਲੀ ਕਰਕੇ ਲੈ ਜੇ। ਪਰ ਇੰਨੀ ਕੁ ਬੇਨਤੀ ਹੈਗੀ ਵੀ ਜਿਹੜਾ ਇੱਥੇ ਆ ਕੇ ਭੈਣ ਭਰਾ ਖੜਦਾ ਨਾ, ਉਹ ਮੁੜ ਕੇ ਘਰ ਖੜ ਕੇ ਨਾ ਆਖਦੇ ਵੀ ਮੇਰੇ ਘਰਦਿਆਂ ਦੇ ਨਹੀਂ ਪਸੰਦ ਆਈ ਜਾਂ ਮੇਰੇ ਪਰਿਵਾਰ ਦੇ ਪਸੰਦ, ਉਹ ਮੁੜ ਕੇ ਗੱਲ ਸੋਭਾ ਨਹੀਂ ਦਿੰਦੀ।
ਬਿਲਕੁਲ ਜੀ।
ਸੰਧੂ ਸਾਹਿਬ ਪਹਿਲੋਂ ਵੇਖ ਲੈ ਬੰਦਾ, ਮੁੜ ਕੇ ਆਖਣਾ ਮੇਰੀ ਜਨਾਨੀ ਤੇ ਪਸੰਦ ਨਹੀਂ, ਮੋੜ ਦੋ, ਉਹ ਗੱਲ ਨਹੀਂ ਕੀ ਹੋਣੀ ਇੱਥੇ।
ਹਾਂਜੀ,
ਕਿਸੇ ਜਨਾਨੀ ਨੂੰ ਤਾਂ ਵੀਡੀਓ 'ਚ ਵਿਖਾਵੇ, ਜੇ ਪਸੰਦ ਆ ਤਾਂ ਫਿਰ ਠੀਕ ਆ।
ਹੂੰ, ਬਿਲਕੁਲ ਜੀ ਬਿਲਕੁਲ। ਪਰਿਵਾਰ ਨਾਲ ਪਹਿਲਾਂ ਸਲਾਹ ਕਰ ਲਓ।
ਪਹਿਲਾਂ ਗੱਲ ਕਰਕੇ। ਹਾਂਜੀ, ਤੇ ਮੁੜ ਕੇ ਨਾ ਕਹੋ ਵੇਖੋ ਹੁਣ ਤੁਸੀਂ ਸੁਣੇ ਮਗਰੋਂ ਮਾਲ ਆਉਂਦਾ ਵਾ ਤੇ ਮੁੜ ਕੇ ਸਾਡੀ ਮਗਰ ਵਾਪਸੀ ਕੋਈ ਨਹੀਂ ਹੁੰਦੀ।
ਹਾਂ,
ਬਸ
ਤੇ ਨਵੇਂ ਥਾਂ ਜੀ ਲਾਉਂਦਾ ਵੀ ਨਹੀਂ ਕਿ ਰੰਗੜ ਦਿਹਾੜੀ ਟੰਗ ਤੇ ਕਰਦਾ, ਫਿਰ ਕਿਹੜੀ ਗੱਲ ਆ।
ਬਾਕੀ ਬਰੀਕੀ ਬਰੂਕੀ ਮੈਂ ਵੀ ਬਹੁਤ ਜ਼ਿਆਦੀ ਆ।
ਬਸ ਉਹ ਉੱਪਰਾ ਪਸ਼ੂ ਕਰ ਜਾਂਦਾ, ਨਵੇਂ ਜੀ ਵੇਖਣੇ ਹੁੰਦੇ ਪਸ਼ੂ ਨੇ।
ਹਾਂਜੀ ਹਾਂਜੀ।
ਤੇ ਬਾਈ ਸਤਨਾਮ, ਹਾਂ ਬਿਲਕੁਲ ਜੀ।
ਆ ਵੇਖੋ ਹੁਣ ਆਪਦੇ ਕੋਈ ਆ ਬੰਦਾ ਕਿਤੇ ਦਿਹਾੜੀ ਚੱਲ ਜੇ, ਇਹ ਤਾਂ ਫੇਰ ਕਰਮਾਂ ਵਾਲੀਆਂ ਵਿਚਾਰੀਆਂ।
ਕਿੰਨਾ ਮੁੱਲ ਬਾਈ ਸਤਨਾਮ ਲੈਣ ਦੇਣ ਦਾ?
ਮੁੱਲ ਵੀ ਜੀ ਹੁਣ ਮੈਂ ਜੇ ਹੁੰਦੀ ਸੂਈ ਸਾਈ ਫਿਰ ਤੇ ਮੈਂ 75 ਦੀ ਆਪਾਂ ਵੇਚ ਲੈਣੀ ਸੀ, ਹੁਣ 70,000 ਦੀ ਮੈਂ ਦੇ ਦਾਂਗੇ, ਜਿੰਨਾ ਮੈਂ ਇਹਦੇ ਕੋਲ ਲੋਡ ਬਹੁਤ ਜ਼ਿਆਦਾ ਵੇਖੋ।
ਹਾਂਜੀ ਹਾਂਜੀ, 70 ਦੀ।
ਹਾਂਜੀ,
ਲਓ,
ਦੋ ਵੰਡ ਜੋਗਾ ਛੱਡ ਦਈਏ, ਸਤਨਾਮ ਸਿੰਘ ਅਗਲਾ ਪਾ ਲੂਗਾ।
ਨਹੀਂ ਵੰਡ ਤਾਂ ਜਿੰਨੇ ਪੈਸੇ ਲਾਉਣੇ ਆ ਗੁਰੂਆ ਵੰਡ ਪਾਊਗਾ ਕਿ।
ਆ 10 ਮੰਨ।
ਓਹੋ ਭਰਾਵਾ, ਕਿਉਂ ਕਿਹਾ ਚੱਲੂਗਾ, ਇਹ ਗੱਲ ਕਹੀ ਆ।
ਆਹੋ
ਹਾਂ, ਵੰਡ ਤੇ ਅਗਲੇ ਨੇ ਪਾਉਣਾ ਪਾਉਣਾ, ਉਹ ਸਾਡੇ ਵੱਲੋਂ ਵੀ ਪੈ ਜਾਊਗਾ ਨਾ।
ਆਹੋ।
ਹਾਂ,
ਸਤਨਾਮ ਬਈ ਕਿੰਨਾ ਮੁੱਲ ਗਿਆ ਸੀਗਾ?
ਮੈਂ ਤੇ ਵੀਰ ਜੀ 70 ਦੀ, ਮੈਂ ਹੁਣ ਪ੍ਰਤਾਪ ਸਿੰਘ ਫੇਰ ਉਹ ਕੰਮ ਕਰਦਾ, 2000 ਆਂਦਾ ਘੱਟ ਕਰ ਲਈਏ,
ਉਹ ਖਾਣ ਪੀਣ ਜੋਗੇ ਮੈਂ ਕਿਹਾ ਛੱਡ ਦਈਏ, ਕੋਈ ਨਹੀਂ ਮੈਂ ਇਹਨੂੰ।
68 ਦੀ ਆਂਦਾ ਪਿਆ।
68 ਦੀ ਚਲ ਦੇ ਦਾਂਗੇ, ਮੈਂ ਜ਼ਿਆਦਾ ਉਹਦਾ।
ਲਓ ਵੀ ਦੋਸਤੋ, ਵੈਸੇ 68 ਦੀ ਵੀਰ ਰੱਖਣ ਡਿਆ ਛੋਟ ਛੱਪੇ ਕਰਕੇ।
ਚਲੋ ਹਾਂ, ਨਵੀਂ ਨਵੀਂ ਰਵੇ ਭੈਣ ਭਰਾ ਨੇ ਖੜਨੀ ਜਦੋਂ ਖੜੂਗਾ,
ਤੇ ਬਾਕੀ ਮੱਝ ਦਾ ਵਜਨ ਵਟਾ ਵੇਖ
ਹਾਂ, ਸੋ ਸਵਾਊਗਾ
ਵਜਨ ਬਹੁਤ।
ਲਓ, ਪੂਰੀ ਵੇਖ ਲਓ, ਠੀਕ ਆ।
ਭਾਵੇਂ ਇਹਨੂੰ ਚੱਲ।
ਹਾਂਜੀ,
ਚੰਗੀ ਮੱਝ ਆ, ਵਜਨ ਵੱਟੇ ਵਾਲੀ ਆ, ਥੱਲੇ ਥਣ ਭਾਂਡਾ ਵੀ ਪੂਰਾ ਸਾਫ ਆ।
ਫਿਰ ਇਹ ਨਹੀਂ ਵੀ ਮੰਨ ਲਓ ਵੀ ਪਲੀ ਆ ਤੇ ਦੁੱਪੜ ਜੀ ਆ, ਬਰੀਕੀ ਬਰੂਕੀ ਵੇਖੋ ਕਿੰਨੀ ਮੈਂ ਦੀ ਹੈ ਨਹੀਂ ਆ, ਵੇਖੋ ਜਿੱਥੇ ਮਰਜ਼ੀ ਚੁੰਡੀ ਭਰ ਲਓ।
ਬਿਲਕੁਲ ਠੀਕ ਆ, ਪਤਲੇ ਚੰਮ ਦੇ ਵਿੱਚ, ਠੀਕ ਆ ਲੈ ਬਿਲਕੁਲ
ਆ ਇਹ ਨਹੀਂ ਵੀ ਮਤਲਬ ਪਲੀ ਤੇ ਦੁੱਪੜ ਜੀ ਆ, ਵਜਨ ਸਾਂਭੀ ਗਏ ਨੇ ਬਹੁਤ ਜ਼ਿਆਦਾ।
ਠੀਕ ਆ। ਠੀਕ ਆ ਬਾਈ ਸਤਨਾਮ, ਅਗਲੀ ਆਪਣੇ ਕੋਲ ਆ ਮੱਝ ਸੂਈ ਆ,
ਹਾਂ, ਇਹ ਵੀ ਜੀ ਤੀਜਾ ਸੂਆ ਮੈਂ ਸੂਈ ਜੇ,
ਤੀਜਾ ਸੂਆ ਸੂਈ, ਦਿਨ ਕਿੰਨੇ ਕੁ ਹੋ ਗਏ?
ਦੇਣ ਇਹਨੂੰ 20 ਦਿਨ ਹੋ ਗਏ ਆ।
20 ਦਿਨਾਂ ਦੀ ਸੂਈ ਆ, ਤੀਜਾ, ਤੇ ਬੱਚਾ ਮਗਰ ਕੱਟਾ।
ਇਹਦੇ ਮਗਰ ਕੱਟਾ ਜੇ। ਹਾਂਜੀ, ਇੱਧਰ ਬੱਚਾ।
ਠੀਕ ਆ ਜੀ, ਮਗਰ ਕੱਟਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਉੱਤੇ ਮੇਲ ਕਾਫ ਇਹਦੇ ਮਗਰ। 20 ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ, ਦੁੱਧ ਕਿੰਨਾ ਹੁਣ ਚਵਾ ਦਾਂਗੇ?
ਦੁੱਧ ਵੀ ਜੀ ਮੈਂ ਇਹਦੇ ਕੋਲ 10 ਕਿਲੋ ਹੋਊਗਾ ਤੇ 9 ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਆ ਬਾਈ ਸਤਨਾਮ ਸਿੰਘ, ਜਿਹੜਾ ਪੱਥਰ ਤੇ ਲੀਕ ਵਾਲੀ ਗੱਲ ਹੀ ਆ।
ਐ ਪੱਥਰ ਤੇ ਲੀਕ ਵਾਲੀ, ਪੱਥਰ ਤੇ ਲੀਕ ਵਾਲੀ ਬਿਲਕੁਲ ਹੋਊਗਾ ਦਹੇ ਹੀ, ਮਤਲਬ ਆਪਾਂ 9 ਚਲੋ 10 ਗਰੰਟੀ ਦੇ ਘੱਲ ਦਾਂਗੇ, ਹੈਗਾ 10 ਹੀ, ਜੇ ਇੱਥੇ ਕੋਈ ਚਾਹੂ 10 ਚਵਾ ਕੇ ਦਵਾਂਗੇ।
ਹਾਂ ਹਾਂ ਠੀਕ ਆ। ਕੱਦ ਕੁੱਦ ਦੋਸਤੋ ਫੁੱਲ ਵੱਡੇ ਕੱਦ ਦੀ ਆ, ਠੀਕ ਆ।
ਵੱਡੀ ਮੈਂ ਕਾਲੀ ਸ਼ਾਹ ਮੈਂ ਵੇਖੋ ਲੈ ਜਾ,
ਵੱਡੀ ਮੱਝ ਆ ਤਕਰੀਬਨ, ਤੁਸੀਂ ਆ ਵੇਖ ਸਕਦੇ, ਕੱਦ ਕਾਠ ਵੇਖ ਸਕਦੇ ਜੇ। 20 ਦਿਨਾਂ ਦੀ ਸੂਈ ਆ, 10 ਕਿਲੋ ਦੁੱਧ ਆ ਦੋਸਤੋ। ਬਾਕੀ 9 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। 9 ਕਿਲੋ ਦੀ ਚਵਾਈ ਵੀ ਤੁਸੀਂ ਕਰ ਸਕਦੇ ਜੇ, 9 ਦੀ 10 ਵੀ ਕਰ ਸਕਦੇ ਜੇ, ਪਰ 9 ਕਿਲੋ।
ਚੋਣ ਵੀ ਮੈਂ ਐਡੀ ਜ਼ਿਆਦਾ ਚੰਗੀ ਕਿਤੇ ਹੱਦਾਂ ਹੀ ਹੋ ਜਾਂਦੀਆਂ ਪਸੋਂ ਕਿ ਮੈਂ ਤੇ ਹੋਰ ਦੀ ਹੋਰ ਹੀ ਹੋ ਜਾਂਦੀ ਆ।
ਠੀਕ ਆ ਜੀ, ਠੀਕ ਆ ਜੀ। ਸੋ ਅੱਜ ਮਾਰਨਿੰਗ ਦੋਸਤੋ ਜਿਹੜੇ ਸਾਰੇ ਪਸ਼ੂ ਤੁਹਾਨੂੰ ਦਿਖਾ ਰਹੇ ਆ, ਕਿਉਂਕਿ 1:30 ਵਜੇ ਦਾ ਸਮਾਂ ਹੈ, ਮਾਰਨਿੰਗ ਜਿਹੜੀ ਇਹਨਾਂ ਪਸ਼ੂਆਂ ਦੀ ਚਵਾਈ ਹੋਈ ਆ, ਠੀਕ ਆ।
ਨਹੀਂ ਪਰ ਧਲਿਆਰੇ ਜੀ ਬੜੀ ਕੱਸੀ ਹੁੰਦਾ ਜੀ।
ਜਿੰਦਰ ਆ ਵੇ ਤੋਂ ਡਰਦੀ ਹੈ।
ਭਲਿਆਰਾ ਕੇਰਾਂ ਪਸ਼ੂਆਂ ਨੂੰ ਪਹਿਲੀ ਵਾਰੀ ਪੈਂਦਾ ਨਾ, ਉਹ ਕਰਕੇ।
ਨਹੀਂ ਉਹ ਧਲਿਆਰਾ ਪਹਿਲਾਂ ਉਹਨਾਂ ਪਾਇਆ ਬੜਾ ਨੜਕੇ ਸੀ ਤੇ ਡਰਦਾ ਵੀ ਬਹੁਤਾ ਪੀਚਿਆ ਪਿਆ।
ਠੀਕ ਆ। ਲਓ ਜੀ,
ਨਹੀਂ, ਪਹੁਆਂ ਨੂੰ ਰੱਸਾ ਨਹੀਂ ਪਾਇਆ ਹੁੰਦਾ।
ਠੰਡੀ ਧੀਰੀ ਕੋਈ ਗੱਲ ਨਹੀਂ, ਚੋਣ ਮੈਂ ਐਡੀ ਜ਼ਿਆਦਾ ਚੰਗੀ ਹੱਦਾਂ ਹੋਈ।
ਲਓ ਜੀ। ਤੇ ਸਤਨਾਮ ਬਾਈ, ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਮੁੱਲ ਤੇ ਵੀਰ ਜੀ ਤੋਕੜਾਂ ਦਾ ਹੀ ਆਪਾਂ ਕਰਦਾ ਹੁਣ, ਮੈਂ ਤੇ ਬਹੁਤ ਵੱਡੀ ਆ ਜੀ।
ਆ
ਮੁੱਲ ਇਹਦਾ ਮੈਂ ਦਾ ਭਾਵੇਂ 60 62 ਦੀ ਮੈਂ ਵੀਰ ਜੀ ਵੇਚ ਜਾਂਦੀ ਆ, ਜੇ ਡੱਕ ਡਵਾ ਕੇ ਵੇਚੀ ਨਾ, ਮੁੱਲ ਇਹਦਾ ਮੈਂ ਤਾਂ 55,000 ਦੀ ਮੈਂ ਦੇ ਦਾਂਗੇ ਜੀ, 55 ਦੇ ਦਾਂਗੇ।
ਅੱਛਾ, ਹਾਂ, 55 ਦੀ,
ਦੋ ਛੱਡ ਦਈਏ ਇਹਦੇ ਵਿੱਚੋਂ, ਇਹ 53 ਦੀ ਜਾਣਦੇ, ਉਹ ਜਾਣਦੇ ਕੋਈ ਨਹੀਂ ਆ।
ਉਹ ਨਹੀਂ ਦੋ ਨਾ ਛੱਡੀਏ।
53 ਦੀ।
ਹਾਂਜੀ ਹਾਂਜੀ ਸੰਧੂ ਸਾਹਿਬ, 53 ਦੀ।
ਆ ਬੱਚਾ ਵਿਖਾਓ ਕਿੱਥੇ ਇੱਧਰ ਪਰਲੇ ਪਾਸੇ।
ਇੱਧਰ ਇੱਧਰ ਆਵੇ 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 ਆ ਜੀ।
ਲਓ ਜੀ, ਬੱਚਾ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ, 53,000 ਦੀ ਹੁੰਦੀ ਪਈ ਆ।
ਕੱਟਾ ਵੀ ਪੂਰਾ ਪਲਿਆ, ਦੁੱਧ ਪੂਰਾ ਖੁੱਲਾ ਛੱਡ ਦੇ।
ਆਹ ਮਗਰ ਕੱਟਾ ਵੇਖ ਲਓ, ਠੀਕ ਆ ਜੀ।
ਹਾਂ, ਆ 20 ਦਾ ਮੰਨ ਲੈ, 22 ਦਾ ਮੰਨ ਲੈ।
ਕੋਈ 20 ਕੁ ਦਿਨਾਂ ਦਾ ਮੰਨ ਲਓ, ਠੀਕ ਆ ਜੀ। ਲੋਈ ਬਿਲਕੁਲ ਨਵੀਂ ਲੋਈ ਆ, ਬਿਲਕੁਲ ਬਲੈਕ ਜੀ, ਤੁਸੀਂ ਵੇਖ ਸਕਦੇ ਜੀ, ਠੀਕ ਆ, ਕਾਲੇ ਰੰਗ ਦੇ ਵਿੱਚ।
ਹਾਂਜੀ ਹਾਂਜੀ, ਮੈਂ ਵੱਡੀ ਕੱਟਾ ਪੂਰਾ ਪਲਿਆ ਵੇਖੋ, ਚਾਰ ਕੁ ਵਾਲ ਪੂਰੇ ਜੀ।
ਤੇ ਕੱਟਾ ਵੀ ਪੂਰਾ ਜੰਮਿਆ ਪਲਿਆ, ਚੰਗਾ ਸੋਹਣਾ ਕੱਟਾ ਹੈਗਾ, ਠੀਕ ਆ, ਨਿੱਗਰ ਆ ਪੂਰਾ। ਤੇ 53,000 ਦੀ ਇਹ ਜਿਹੜੀ ਮੱਝ ਤੁਹਾਨੂੰ ਦੂਜੇ ਨੰਬਰ ਤੇ ਦਿਖਾਤੀ ਆ, ਹੋ ਜੂਗੀ। ਤੇ ਇਸ ਤੋਂ ਬਾਅਦ ਬਾਈ ਸਤਨਾਮ ਅਗਲਾ ਪਸ਼ੂ ਕਿਹੜਾ ਆਪਣੇ ਕੋਲ?
ਆ ਲੈ, ਇਹ ਵੀ ਜੀ ਝੋਟੀ ਪਹਿਲਣ 6 ਦੰਦ ਜੀ, ਪਿਓਰ 6 ਦੰਦ, ਇਹਦੇ ਮਗਰ ਕੱਟੀ ਆ।
ਅੱਛਾ ਜੀ, ਲਓ ਵੀ, ਤੋਹਫਾ ਵਿਖਾਉਣੇ ਦੋਸਤੋ ਅਗਲੇ ਪਾਸੇ। ਕੱਦ ਵੇਖੋ, ਮੈਂ ਨਾ ਵੀ ਜਿਵੇਂ ਜਿਵੇਂ ਗਾਂਹ ਨੂੰ ਤੁਰੇ ਜਾਂਦੇ ਆ ਦੋਸਤੋ, ਕੱਦ ਉਵੇਂ ਵਧੀ ਜਾਂਦੇ ਪਸ਼ੂਆਂ ਦੇ।
ਵੱਡੀ ਡੰਗਰ ਵੀਰ ਜੀ ਮਹਾਰਾਜ ਤੋਂ ਪ੍ਰਮਾਤਮਾ ਡਰ ਕੇ ਨੇ ਵੀ ਆਪਦੇ ਵੱਲੋਂ ਨਹੀਂ ਮਾੜਾ ਲੈਣਾ, ਕੋਈ ਰੱਬ ਵੱਲੋਂ ਕੋਈ ਹੌਲਾ ਭਾਰਾ ਪੈ ਜੇ ਗੱਲ ਵੱਖਰੀ ਆ।
ਸਹੀ ਆ,
ਇੱਧਰ ਦੇਖੋ ਫਿਰ ਮੂੰਹ ਮਾਂ ਦੀ ਏਡੀ ਫੋਲੀ ਤੇ ਦੇਖੋ,
ਬਿਲਕੁਲ ਜੀ ਬਿਲਕੁਲ। ਠੀਕ ਆ ਜੀ।
ਆ ਵੇਖੋ ਪਿਓਰ ਛੇ ਦਾ ਜੇ ਨਾ ਪੁੱਤ, ਇਹ ਦੇਖੋ ਆ ਵੇਖੋ ਤੁਹਾਡੇ ਪਾਸੇ ਦੰਦ ਉੱਗਿਆ ਵੀ ਨਹੀਂ ਤੇ ਆਹੋ ਆ ਵੇਖੋ ਛੇ ਆ ਨਾ, ਤੇ ਹਾਲੇ ਦਾ ਉੱਗਿਆ ਵੀ ਨਹੀਂ ਕਦੇ ਨਾ ਨਾ ਉੱਗਣ ਵਾਲੇ ਹਲੇ।
ਛਿੱਗੀ ਛਿੱਗੀ ਆ। ਲਓ ਜੀ, ਕੰਨੀ ਵਾਲੇ ਦੰਦ ਕੱਢ ਗਈ, ਕੰਨੀ ਵਾਲੇ ਦੰਦ ਕੱਢ ਗਈ ਆ। ਬਰਾਬਰ ਚੱਕੇ ਨਹੀਂ ਕੰਨੀ ਵਾਲੇ, ਕੰਨੀ ਵਾਲੇ ਦੰਦ ਚੱਕੇ ਨਹੀਂ ਅਜੇ, ਉੱਗਣ ਵਾਲੇ ਅਜੇ। ਠੀਕ ਆ, ਸੁੱਟ ਗਈ ਹੈ ਪਰ ਚੱਕਿਆ ਨਹੀਂ ਅਜੇ, ਕੱਢੇ ਨਹੀਂ ਬਾਹਰ ਅਜੇ।
ਆਹੋ ਛੀਏ ਆ ਵੱਡੇ, ਹਾਂ ਸੁੱਟ ਕੇ ਚੱਕੇ। ਹਾਂਜੀ ਹਾਂਜੀ
ਓਕੇ ਓਕੇ, ਕਰ ਲਓ, ਲਿਓ ਬਾਹਰ ਜੀ।
ਚੱਲ ਵੀ।
ਸੋ ਦੋਸਤੋ ਬਿਲਕੁਲ ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਮੂੰਹ ਮੱਥੇ ਦੀ ਝੋਟੀ ਵੇਖ ਲਓ। ਆਮ ਨਾਰਮਲ ਘਰਾਂ ਦੇ ਵਿੱਚੋਂ ਦੋਸਤੋ ਪਸ਼ੂ ਆਉਣੇ ਹੁੰਦੇ ਆ, ਕਈ ਵਾਰਾਂ ਚੰਗਾ ਪਸ਼ੂ ਹੱਦੋਂ ਵੱਧ ਪੈ ਜਾਂਦਾ, ਉਹਦਾ ਕੋਈ ਵੇਰਵਾ ਨਹੀਂ ਨਿਕਲਦਾ ਗਾ। ਬਾਕੀ ਕਈ ਵਾਰ ਹੌਲਾ ਪਸ਼ੂ ਪੈ ਜੇ ਤੇ ਉਹਦੇ ਕਰਕੇ ਕਈ ਵਾਰ ਦੋਸਤੋ ਬੰਦਾ ਬਦਨਾਮ ਵੀ ਹੋ ਜਾਂਦਾ। ਇਸ ਕਰਕੇ ਵੀ ਘਰਾਂ ਦੇ ਵਿੱਚੋਂ, ਨਾਰਮਲ ਘਰਾਂ ਦੇ ਵਿੱਚੋਂ ਹੀ ਪਸ਼ੂ ਫੜ ਤੜ ਕੇ ਜਿਹੜੇ ਦੋਸਤੋ ਅੱਗੇ ਸੇਲ ਕਰਨੇ ਹੁੰਦੇ ਆ, ਵੇਚਣੇ ਹੁੰਦੇ ਆ।
ਹਾਂਜੀ
ਇਸ ਕਰਕੇ ਕਿਤੇ ਨਾ ਤਾਂ ਬਣਦੇ ਆ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ। ਜਦੋਂ ਕੋਈ ਜ਼ਿਮੀਂਦਾਰ ਘਰੋਂ ਵੇਚਦਾ, ਉਦੋਂ ਵਪਾਰੀਆਂ ਦੇ ਹੱਥੇ ਪਸ਼ੂ ਆਉਂਦੇ ਆ।
ਮਾਲ ਤੇ ਵਿੱਚ ਮਗਰੋਂ ਹੀ ਆਇਆ, ਚਲੋ ਆਪਣੇ ਕੋਲ ਤੇ ਕਰਮਾਂ ਦੀਆਂ ਪਰਾਉਣੀਆਂ ਹੀ ਆਈਆਂ ਹੈ ਕਿ ਨਹੀਂ, ਕੋਈ ਮਤਲਬ ਜਦੋਂ ਕੋਈ ਰਾਤੀ ਆਈ ਕੋਈ ਸਵੇਰੇ।
ਬਸ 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 ਬਾਈ ਐਂ ਵੀ ਸਤਨਾਮ, ਚਲੋ ਤੁਸੀਂ ਆਪਣੀ ਸਮਝ ਨਾਲ ਖਰੀਦੀ ਆ, ਚਲੋ ਕੋਈ ਦੋ ਪੈਸੇ ਕਰਮ ਵਾਲਾ ਕਈ ਪਸ਼ੂ ਦੇ ਜਾਂਦਾ, ਕਈ ਵਾਰ ਤੁਹਾਨੂੰ ਪਤਾ ਹੀ ਆ ਜੋ ਕੁਛ ਹਨਾ, ਸਭ ਕੁਛ ਹੁੰਦਾ ਹੈ।
ਹਾਂਜੀ ਹਾਂਜੀ ਸਾਰਾ ਕੁਝ ਵੀਰ ਜੀ ਹੋ ਜਾਂਦਾ, ਹੁਣ ਘਰ ਦੇ ਵੀ ਆ ਸਾਰਾ ਕੁਝ ਹੁੰਦਾ ਹੈ ਕਿ ਨਹੀਂ, ਖਰਾਬ ਵੀ ਹੁੰਦੇ ਆ, ਆਪਾਂ ਚਲੋ ਕੰਮ ਹੀ ਇਹੋ ਆ ਹੈ ਕਿ ਨਹੀਂ।
ਤੇ ਨਾ
ਹੁਣ ਕਿਸੇ ਦਾ ਜੀ ਥੋੜਾ ਕਰਦਾ ਵੀ ਐਨੇ ਇੰਨੀਆਂ ਰਕਮਾਂ ਲਾ ਕੇ ਅਸੀਂ ਗੰਦ ਲਿਆ ਕੇ ਵੇਚ ਕੇ ਤੇ ਬਦਨਾਮੀ ਖੱਟੀ ਹੈ ਕਿ ਨਹੀਂ।
ਬਦਨਾਮੀ ਖੱਟੀ ਹੈ ਬਿਲਕੁਲ।
ਇਹ ਮਤਲਬ ਕੋਈ ਪ੍ਰਮਾਤਮਾ ਵੱਲੋਂ ਨਾ ਮਾੜੀ ਪੈ ਜੇ, ਆਪਦੇ ਵੱਲੋਂ ਤੇ ਪੂਰਾ ਜ਼ੋਰ ਲਾਈਦਾ ਵੀ ਡੰਗਰ ਚੰਗਾ ਲਈਏ।
ਹਾਂਜੀ ਹਾਂਜੀ, ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇਹ ਜਿਹੜੀ ਦੋਸਤੋ ਗੱਲ ਆ ਮੇਨ ਜਿਹੜੀ ਮੁੱਕਦੀ ਆ, ਠੀਕ ਆ।
ਹਾਂਜੀ
ਤੇ ਪਸ਼ੂ ਹਰ ਕੋਈ ਬੰਦਾ ਚੰਗਾ ਹੀ ਸਮਝ ਕੇ ਖਰੀਦਦਾ ਵੀ ਚੰਗਾ ਹੀ ਪਸ਼ੂ ਆਵੇ।
ਬਸ
ਤੇ ਬਾਈ ਸਤਨਾਮ, ਇਹ ਦੁੱਧ ਦਾ ਦੱਸ ਦਿਓ ਇੱਕ ਵਾਰੀ ਫੇਰ।
ਦੁੱਧ ਵੀਰ ਜੀ ਤੁਹਾਡੇ ਕੋਲ 10 ਕਿਲੋ ਹੋਊਗਾ, ਐ ਕੰਡੇ ਵਾਲਾ ਦੁੱਧ ਆਪਾਂ ਦੱਸਣਾ, ਇਹ ਨਹੀਂ ਵੀ ਉਦਾਂ ਮਤਲਬ ਦੱਸਤਾ 10 ਤੇ ਮੁੜ ਕੇ ਨਿਕਲੂ 6-7।
ਅੱਛਾ ਜੀ, ਬੱਚਾ ਮਗਰ ਕੀ ਕੱਟੀ ਆ, 10 ਕਿਲੋ ਨੈਟ ਆ।
ਕੱਟੀ ਆ ਜਿਹਦੇ ਮਗਰ। ਹਾਂਜੀ ਨੈਟ
ਜਿੱਡਾ ਕੱਦ ਆ, ਚਲੋ ਕਰਮਾਂ ਵਾਲੀ ਕੋਈ ਚੰਗੀ ਸੇਵਾ ਤੇ ਚਲੇਗੀ, ਉਮੀਦ ਹੋਰ ਵੀ ਹੋ ਜਾਂਦੀ ਆ।
ਤੇ ਲੇਵਾ ਵੀ ਸਾਰਾ ਵੇਖੋ, ਸਾਰਾ ਪਛਾਣ ਲੇਵਾ।
ਹਾਂ, ਮੈਂ ਨਾ ਵੀ ਬਹੁਤ ਸੋਹਣੀ ਬਣਤਰ ਆ ਲੇਵੇ ਦੀ ਆ, ਵੇਖੋ ਜੀ।
ਹਾਂ ਖੁੱਲੇ ਚੱਡੇ ਦੀ ਕਰਮ ਵਾਲੀ।
ਠੀਕ ਆ, ਫਾੜੀ ਵਾਲਾ ਚੱਡਾ ਦੋਸਤੋ, ਤੇ ਬਿਲਕੁਲ ਮੁੱਠੀ ਥਾਣਾ, ਹਾਈਟ ਕੱਦ ਦੀ ਪੂਰੀ ਵੱਡੀ ਆ, ਕੋਈ ਛੋਟੀ ਨਹੀਂ ਗੀ।
ਹਾਂਜੀ ਵੱਡੀ। ਹਾਂਜੀ ਅੱਖ ਵੀ ਬੋਲੀ ਬਿੱਲੀ।
ਤੇ ਮੁੱਲ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਮੁੱਲ ਵੀ ਜੀ ਝੋਟੀ ਦੇ ਵੀ 65 66 ਦੀ ਵੇਚ ਲਈਦੀ ਆ, ਝੋਟੀ ਆਪਾਂ ਦੇ ਦਾਂਗੇ 60,000 ਦੀ ਵੀਰ ਜੀ, ਪੱਕੀ ਝੋਟੀ ਦੇ ਦਾਂਗੇ।
ਆ ਪਿੱਛੋਂ ਪ੍ਰਤਾਪ ਸਿਆ
ਨਹੀਂ ਉਹ ਨਹੀਂ
ਰਾਸਿਆ ਦੋ ਹੀ ਇਹਦੇ ਵਿੱਚੋਂ ਛੱਡ ਦੇਣਾ। ਜਾਣਦੇ ਆ ਮੁਕਤ ਵਾਲਾ ਹਿਸਾਬ ਹੈ, ਜਦ ਸਤਨਾਮ ਤੇ ਉੜਦੀ ਉੜਦੀ ਜਾਊਗੀ,
ਉੜਦੀ ਵਾਲਾ ਕੰਮ
ਤੂੰ ਫੜ ਲਓ, ਫੜ ਲਈ ਅਜੇ
ਪਹਿਲੇ ਫੋਨ ਤੇ ਹੀ ਜਾਊਗੀ ਇਹ।
ਵੈਸੇ।
ਨਾ।
ਹਾਂ,
ਚਲੋ ਹੁਣ ਮੋਹਰਾ ਪੁੱਛਦਾ ਪੁੱਛਦਾ ਵੀ ਨਹੀਂ, ਨੱਪੀ ਵਾਲਾ ਕਿੱਲੀ ਹੁਣ ਵੇਖ ਲੈ, ਦੋ ਘਰ
ਪੁੱਛਣਾ ਕੀ ਆ ਮੈਂ
ਪੁੱਛ
ਛੱਡਦੀ, ਹੁਣ ਕੋਈ ਦਿੰਦਾ ਨਹੀਂ ਏਡੀ ਝੋਟੀ।
ਤੁਹਾਨੂੰ ਪੁੱਛਣਾ।
ਪੁੱਛ ਕੇ ਤੂੰ ਕਵੇਂ 200 ਮਾਨ ਕਰਨਾ।
ਆਹੋ, ਤੂੰ ਨੇ 200 ਆਖਣਾ,
ਨਹੀਂ ਮਾਨ ਤਾਂ ਰੇਟ ਤਾਂ ਚਲੋ ਆਪਣੇ ਜਿਹੜੇ ਜਿਸ ਤਰ੍ਹਾਂ ਪੈ ਗਏ ਹੁਣ ਤੁਹਾਨੂੰ ਦਿਖ ਨਹੀਂ ਡਿਆ।
ਬਸ ਜੀ, ਇਹ 58 ਦੀ ਫਿਰ ਹੋ ਗਈ ਆ।
ਹਾਂਜੀ 58 ਦੀ ਆਦਤ ਦੀ ਝੋਟੀ ਚਲ ਬਹੁਤ।
ਲਓ ਵੀ ਦੋਸਤੋ, ਬਾਕੀ ਝੋਟੀ ਵੇਖ ਲਓ, ਬੱਚਾ ਕਿੱਥੇ ਦਾ?
ਇਹਦੀ ਆਹ ਕੱਟੀ ਜੀ,
ਲਓ ਜੀ, ਕੱਟੀ ਦਿਖਾ ਦਿੰਦੇ ਆ, ਮਗਰ ਵੀ ਕੱਟੀ ਜੇ।
ਆਹ ਕੱਟੀ ਇਹਦੇ ਮਗਰੀ ਪੂਰੀ ਆ, ਵਰਨਾ ਉਹ ਇਹਨੂੰ ਹੁਣ ਕੋਈ ਭਰਾ 20 ਦੀ ਗੇਲੇ, 25 ਦੀ ਗੇਲੇ, ਮਹੀਨੇ ਦੀ ਗੇਲੇ, ਕੱਟੀ ਪੂਰੀ ਫਲੀ ਜੇ।
ਬਹੁਤ ਭੈਣ ਭਰਾ ਦੋਸਤੋ ਕਈ ਵਾਰ ਇੱਕ ਸ਼ੌਂਕ ਰੱਖਦੇ, ਬੱਚਾ ਚਾਰਾ ਮਗਰ ਹੋਵੇ, ਕੱਟੀ ਹੋਵੇ ਚਾਹੇ ਗਾਂ ਹੋਵੇ ਤੇ ਮਗਰ ਵੱਛੀ। ਤੇ ਕੱਟੀ ਤੁਸੀਂ ਵੇਖ ਸਕਦੇ ਜੇ।
ਹਾਂਜੀ ਵੀਰ ਜੀ ਮਹੀਨੇ ਅੰਦਰ ਹੀ ਆ ਉਹ, 20 22 ਦਿਨਾਂ ਦੇ, ਕੋਈ 25 ਦੀ ਗੇਲੇ, ਮਹੀਨੇ ਦੀ ਗੇਲੇ।
ਕਿੰਨੇ ਕੁ ਦਿਨ ਕਹੇ ਤੇ ਸੀ ਕੱਟੀ? ਹਜੇ ਸਿੰਘ ਦੋਸਤੋ ਬਾਹਰ ਨਹੀਂ ਜ਼ਿਆਦੇ ਆਏਗੇ, ਤੇ
ਹਾਂਜੀ ਫਲੀ ਕੱਟੀ ਪੂਰੀ,
ਦੋ ਦਰਦ ਛੱਡਦੇ ਰਹੇ।
ਮਹੀਨੇ ਦੇ ਮਹੀਨਾ ਕਹਿ ਦੋ, ਮਹੀਨੇ ਦੇ ਅੰਦਰ ਬਾਹਰ ਕਹਿ ਦੋ, ਠੀਕ ਆ।
ਦੁੱਧ ਖੁੱਲਾ ਛੱਡ ਦੇ। ਹਾਂਜੀ
ਬਾਕੀ ਚੰਗੀ ਝੋਟੀ ਆ ਓਵਰਆਲ ਜਿੰਨੀ ਆ, ਸੁਨੱਖੀ ਆ, ਸੋਹਣੀ ਆ। ਤੇ ਅਗਲੀ ਇੱਕ ਆਪਣੇ ਕੋਲ ਵਹਿੜ ਜਿਹੜੀ ਬਾਈ ਸਤਨਾਮ ਆ ਸੂਈ ਆ।
ਹਾਂਜੀ, ਇਹ ਵੈੜ ਇਹ ਵੀ ਦੋ ਮਤਲਬ ਹੁਣੇ ਦੋ ਆਈਆਂ ਨਾ ਇਕੱਠੀਆਂ।
ਅੱਛਾ ਅੱਛਾ, ਇਹ ਗੱਭਣ ਵੱਛੀ।
ਇਹ ਵੀ ਜੀ ਗੱਭਣਾ ਵੱਛੀ, ਸੀਲ ਵੇਖੋ ਕਿੰਨੀ ਆ, ਸਾਹੀਵਾਲ ਕ੍ਰੋਸ ਦੀ ਵੱਛੀ ਆ।
ਲਓ ਜੀ, ਸਾਹੀਵਾਲ ਕ੍ਰੋਸ ਜਿਹਾ ਦੋਸਤੋ ਅੰਗ ਆ, ਠੀਕ ਆ ਜੀ।
ਹਾਂਜੀ,
ਤੇ ਡਬਲ ਰੰਗ ਦੇ ਵਿੱਚ ਆ, ਥੋੜਾ ਜਿਹਾ ਬਰਾਊਨ ਜਿਹਾ ਵਾਈਟ ਕੰਬੀਨੇਸ਼ਨ ਜਿਹਾ ਜਿਹੜਾ ਇਸ ਤਰ੍ਹਾਂ ਦਾ ਵਹਿੜ ਦਾ।
ਠੰਡੀ ਵੇਖੋ ਕਿੰਨੀ ਆ।
ਤੇ ਦਿਨ ਹਜੇ ਲੈਂਦੀ ਆ, ਤਿੱਪਣ ਤੁੱਪਣ ਵਧੀਆ ਚਾਹੂੰ ਥਾਣਾ ਦੇ।
ਦਿਨ ਵੀ ਜੀ 8 ਲੈ ਜੀ ਮੇਰੇ ਹਿਸਾਬ ਨਾਲ। ਤਿੱਪਣ ਤੇ ਗੱਲਾਂ ਹੀ ਛੱਡ ਦੋ ਉਹਦੇ।
ਠੀਕ ਆ। ਸੂਏ
ਹਾਂਜੀ, ਤਿੱਪਣ ਦਾ ਤੇ ਚਵਾਈ ਦਾ ਡੰਗਰ ਨਾ ਮਾੜਾ ਹੋਊਗਾ, ਗਾੜੀ ਪਸੰਦ ਕਿਸੇ ਭੈਣ ਭਰਾ ਦੀ ਜਾਵੇ ਨਾ ਆਵੇ ਉਹ ਗੱਲਬਾਤ ਦੀ।
ਦੂਜੇ ਸੂੰਦੀ ਹੈ।
ਦੂਜੇ ਸੂਏ ਜੀ।
ਲਓ ਜੀ, ਦੂਜਾ ਸੂਆ ਦੋਸਤੋ ਸੂੰਦੀ ਆ, ਤਾਂ ਦਿਨ ਹਜੇ ਲਾਏ ਬਣਾਏ ਪਈ ਹੈ ਦੋਸਤੋ, ਦਿਨ ਲੈ ਜੂਗੀ ਅਜੇ।
ਹਾਂਜੀ, ਬਣੂ ਬਣੂ ਚੰਗੀ, ਢਿੱਲ ਢੁੱਲ ਬੜੀ ਹੈ।
ਠੀਕ ਆ, ਬਣੂਗੀ ਪੂਰਾ ਤੇ ਦਿਨ ਲੈਂਦੀ ਹੈ।
ਹੌਲੀ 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 ਗਾੜੀ ਹੋ ਜਾ ਕਰ, ਉਹਨੇ ਆਈ ਹੈ ਨਾ ਡੰਗਰ ਕਾਲਾ ਪੈ ਜਾਂਦਾ
ਠੀਕ ਆ, ਆ ਲਓ। ਠੀਕ ਆ, ਆ ਲਓ।
ਆਈਏ ਲਾ ਦੇ
ਠੀਕ ਆ ਜੀ। ਥੋੜਾ ਜਿਹਾ ਕੋਈ ਪਸ਼ੂ ਦਾ ਮਾੜਾ ਮੋੜ ਕਾਲਪਣੀ ਕਰਦਾ ਹੀ ਆ, ਨਵੀਂ ਥਾਂ ਤੇ ਪਸ਼ੂ ਆਉਂਦਾ ਕਿ ਨਾ ਘਰੋਂ ਪਹਿਲੀ ਵਾਰੀ ਪੈਰ ਪੱਟਣਾ ਹੁੰਦਾ।
ਉਹ ਫਿਰ ਤਾਂ। ਹਾਂਜੀ ਹਾਂਜੀ, ਮਾਲ ਵੀਰ ਜੀ ਆਪਣਾ ਬਿਲਕੁਲ ਘਰਾਂ ਦਾ, ਜਿਨ੍ਹਾਂ ਦੇ ਰਸੇ ਰੁਸੇ ਮੈਂ ਹੀ ਬਦਲਿਆ ਆ ਵੀ ਹੁਣ ਉਹ ਪੁਰਾਣੇ ਵਾਲੇ ਰਸੇ ਰੁਸੇ, ਇਹ ਨਹੀਂ ਵੀ ਅੱਡੇ ਅੱਡਿਆਂ ਤੋਂ ਫੜ ਕੇ ਤੇ ਆਖੋ ਵੀ ਪਾ ਦੇਣੀ ਵੀਡੀਓ ਵੇਖ ਜਾਣੀ, ਉਹ ਕੰਮ ਨਹੀਂ ਲੈਣਾ।
ਆ ਬਿਲਕੁਲ ਜੀ। ਹਾਂ, ਉਹ ਤਾਂ ਬਾਈ ਜੀ ਦੇਸੀ ਸਤਨਾਮ ਜਾਂਦਾ ਘਰਾਂ ਦੇ ਵਿੱਚੋਂ ਲੈਂਦੇ ਜੇ ਪਤਲੇ ਜੀ, ਪੋਲੀ ਜੀ ਪੋਲੇ ਪਸ਼ੂ ਲੈ ਕੇ ਤੇ ਪੋਲੇ ਅੱਗੋਂ ਦਿੱਤੀ ਜਾਂਦੇ ਜੇ।
ਹਾਂ, ਫੇਰ ਪਤਲੀ ਕਿਦਾਂ। ਹਾਂ, ਜੇ ਹੁਣ ਇਹੋ ਮਾਲ ਅੱਡੇ ਅੱਡੇ ਤੇ ਘਰੋਂ ਅਗਲਾ ਅੱਡੇ ਵਾਲਾ 40-45 ਹਜ਼ਾਰ ਤੋਂ ਘੱਟ ਇਹੋ ਜਿਹੀ ਵੱਛੀ ਊਂ ਹੀ ਨਹੀਂ ਦਿੰਦਾ, ਤੇ ਮੁੜ ਕੇ ਗਾੜੀ ਕਿੱਥੇ ਵੇਚਣੀ ਆ?
ਬਸ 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 ਬਸ,
ਤੇ ਸਾਨੂੰ ਹੁੰਦਾ ਵੀ ਉਹ ਨਹੀਂ, ਅਸੀਂ ਪਰ ਮਿਹਨਤ ਬਹੁਤ ਕਰਦੇ, ਇਹ ਨਹੀਂ ਵੀ ਇੱਕ ਰਾਣ ਮੰਨ ਲਓ ਮੋਟਰਸਾਈਕਲ ਚੜ੍ਹ ਕੇ ਤੇ ਉੱਥੋਂ ਕੇ ਗੇੜਾ ਲਾ ਕੇ ਘਰੇ ਆ ਗਏ।
ਸਾਰੀ
ਤੋਰਾ ਫੇਰਾ ਬੜਾ,
ਹਾਂ, ਭਾਵੇਂ ਰੋਟੀ ਭਾਵੇਂ
ਦਿਹਾੜੀ ਸਤਨਾਮ ਤੋਂ ਰਹਿੰਦਾ ਬਾਹਰ ਹੀ ਆ ਦਿਨ ਰਾਤ।
ਤੋਰਾ ਫੇਰਾ ਬੜਾ,
ਸ਼ਾਮਾਂ ਨੂੰ ਖਾਈਏ ਆ ਕੇ,
ਹਾਂ,
ਬਸ ਬਸ।
ਲੈਣਾ ਮਾਲ ਤਸੱਲੀ ਕਰਕੇ ਜੀ।
ਇਹ ਬੱਚੀ ਕਿੰਨੇ ਕੁ ਦੀ ਦੇਣੀ ਆ?
ਵੀਰ ਜੀ ਵੱਛੀ ਦੇ ਵੀ ਹੁਣ ਜੇ ਹੁੰਦੀ ਤਿਆਰ ਫਿਰ ਤੇ ਵੱਛੀ ਵੇਚਦੇ 40 ਤੋਂ ਬਾਹਰ ਹੈਗਾ ਨਹੀਂ, ਦਿਨ 10 ਲੈ ਜੂਗੀ।
ਹਾਂ ਹਾਂ, ਦਿਨ 10 ਲੈ ਜੂਗੇ ਜੇ। ਹਾਂ,
ਹੁਣ ਦੇ ਦਾਂਗੇ ਵੱਛੀ ਇਹ ਮਹਾਣਾ 37,000 ਦੀ।
37 ਦੀ।
ਹਾਂ, ਪੂਰੀ ਵਜਨ ਲੋਡ ਵਾਲੀ ਜੀ।
ਹਾਂ, ਨਹੀਂ ਚੰਗੀ ਰਾਜੀ ਹੈਗੇ, ਵਜਨ ਵੱਟੇ ਲਈ ਆ, ਨਿੱਗਰ ਆ ਦੋਸਤੋ, ਜਿੰਨੀ ਵੀ ਆ ਹੌਲੀ ਨਹੀਂ ਗੀ, ਜਿੰਨੀ ਵੀ ਆ ਕੱਦ ਵਜਨ ਦੇ ਹਿਸਾਬ ਨਾਲ ਪੂਰਾ ਤੇ ਚੰਗੀ ਆ ਜਿੰਨੀ ਵੀ ਆ।
ਹਾਂਜੀ ਹਾਂਜੀ, ਕਰਦੇ
ਕਿੰਨੇ ਦੀ ਹਾਂ ਨਾ ਦਸੀਏ?
ਦੋ ਛੱਡ ਦਈਏ
ਕਿੰਨੇ ਚੋਂ
37 ਜਦੋਂ
37 ਚੋਂ
35 ਰਹਿ ਗਿਆ।
35 ਰਹਿ ਗਿਆ ਫਿਰ ਕੇ, ਚਲੋ ਕੋਈ ਨਹੀਂ ਹੁਣ।
ਆ ਮੈਂ ਪ੍ਰਤਾਪ ਵਾਲਾ ਤਾਂ ਕੰਮ ਹੀ ਰਹਿ ਚੱਲਿਆ ਸੀ ਪਿੱਛੋਂ।
ਆਹ ਪ੍ਰਤਾਪ ਤੇ ਉਹ ਮੈਂ ਪੁੱਛਣਾ ਹੀ ਨਹੀਂ, ਗਲਤੀ ਹੋ ਗਈ।
ਚੰਗਾ, ਬਾਕੀ ਹੱਥ ਹੁੱਥ ਪੂਰਾ ਲਵਾਉਂਦੀ ਆ ਦੋਸਤੋ, ਠੰਡੀ ਆ।
ਪੁੱਛਣਾ ਹੀ
ਸੀਲ ਬਹੁਤ ਆ, ਸੀਲ ਉਹਨੂੰ ਨਹੀਂ, ਨਹੀਂ ਤਾਂ ਉੱਤਰਦਾ ਡੰਗਰ ਨਹੀਂ ਏਦਾਂ ਹੱਥ ਲਵਾ ਦਿੰਦਾ।
ਲਓ ਜੀ, ਹੱਥ ਹੁੱਥ ਲਾਉਂਦੀ ਆ ਪੂਰਾ, ਲਵਾਉਂਦੀ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰੇ।
ਹਾਂ ਹਾਂਜੀ, ਉਹਨੂੰ ਨਾ ਸਹਿ ਨਾ ਕੱਢੇ ਮੈਨੂੰ ਇਹਨੂੰ ਗਾ।
ਇੱਕ ਲਾਸਟ ਵਿੱਚ ਦੋਸਤੋ ਵੱਡੀ ਬੈੜ ਦਿਖਾਉਣੀ ਹੈ, ਫੁੱਲ ਵੱਡੇ ਕੱਦ ਕਾਠ ਵਾਲੀ।
ਹੁਣ ਲਿਆਉਣਾ ਹਾਥੀ, ਹਾਥੀ ਪੂਰਾ ਵੱਡਾ।
ਨਾ।
ਉਹ ਕਹਿ ਦਈਏ ਨਾ ਵੀ ਬਰਾਂਡੇ ਦੇ ਨਾਲ।
ਅੰਮ੍ਰਿਤਸਰ ਡੇਅਰੀ ਦੀ ਜਾਨ ਆ ਗਈ ਏ।
ਲਓ ਜੀ, ਠੀਕ ਆ, ਹਜੇ ਟਾਈਮ ਲੈਂਦੀ ਆ।
ਇਹ ਵੀਰ ਜੀ ਡਕਲਾ ਤੀਜੇ ਸੂਏ ਗਾਈ ਨੇ ਸੂਣਾ ਜੀ, ਤੇ ਦਿਨ ਇਹਨੇ ਨਾ 20 ਲੈ ਜੂਗੀ।
ਹਾਂ, 20 ਦਿਨ ਕੱਢਦੀ ਆ।
ਹਾਂਜੀ, ਦਿਨ 20 ਰਾਹ ਨਾਲ ਲੈ ਜੂਗੀ।
ਇੱਕ ਰਾਤ ਸੇ ਹੋਰ ਗੱਲ, ਮੇਰੇ ਵੇਲਾ ਸਿਰ ਦੇ ਉੱਤੋਂ ਦੀ ਲੰਘਣ ਡਈ ਕੁੜੀਏ।
ਕਰ ਵੱਡੀ ਵੱਡੀ
ਮੈਂ ਨਾ ਕੱਦ ਹੀ ਬਹੁਤ ਤਗੜਾ ਪਿਆ।
ਹੱਥ ਵੇਲਾ ਕਿੱਡਾ ਮੂੰਹ ਉੱਤੇ ਸਿਰ ਦੇ ਕਰ ਕੱਤਿਆ।
ਇਹ ਵੇਖੋ ਸੀਲ ਵੇਖੋ ਕਿੰਨੀ ਆ,
ਲਓ, ਨਹੀਂ ਫੁੱਲ ਵੱਡਾ ਸਾਈਜ਼ ਆ, ਹੈਂ, ਕਮਾਲ ਦੀ ਵੈੜ ਆ, ਵੱਡੇ ਕੱਦ ਕਾਠ ਦੀ।
ਹਾਂ,
ਫਿਰ ਸੀਲ ਵੇਖੋ ਕਿੰਨੀ ਆ, ਜਿੱਦਾਂ ਮਰਜ਼ੀ ਹੱਥ ਪਾ ਲਾ।
ਆਹ ਲਓ ਜੀ,
ਤਿੱਪਣ ਤੱਪਣ ਵੀ ਬਹੁਤ ਜ਼ਿਆਦਾ ਪੋਲੀ ਇੱਕੋ ਜਿਹਾ।
ਸਹੀ ਸਮਝ ਦਾ ਕਿੰਨਾ ਕੁ ਵੈਸੇ ਹੋਊਗਾ?
ਦਿਨ ਵੀਰ ਜੀ ਗਰੰਟੀ ਦੇ ਨਾਲ 20, ਬਿਲਕੁਲ ਜਿਹੜੀ ਲਿਖਤੀ ਦੇਣੇ ਤੇ 20 ਆ।
20। ਹਾਂ ਠੀਕ ਆ।
ਹਾਂਜੀ, ਲਾਏ ਪਈ ਆ ਵਸ਼ੀ ਤੇ ਮਤਲਬ
ਹਾਂ, ਤੇ ਬਾਈ ਸਤਨਾਮ, ਕੋਈ ਇਹਦਾ ਕੋਈ ਤਸੱਲੀ ਤਸੂਲੀ ਮਿਲੀ ਪਿੱਛੋਂ, ਕਿੰਨੀ ਕਾ ਦੁੱਧ ਦੀ?
ਦੁੱਧ 25-26 ਕਿਲੋ ਦੇ ਅਸੀਂ ਆਰਾਮ ਨਾਲ ਚੋਂਦੇ ਨੇ।
ਐਡੀ ਵੱਡੀ ਵੈੜ ਤੋਂ ਉਮੀਦ ਤਾਂ ਕਰ ਸਕਦੇ ਆ।
ਹੈਗਾ ਹੀ ਆ ਵੀਰ ਜੀ, ਇਹ ਤੋਂ ਘੱਟ 25-26 ਕਿਲੋ ਜੇ ਇਹਨੇ ਨਾ ਦਿੱਤਾ ਤਾਂ ਫਿਰ ਕਿਹਨੇ ਦੇਣਾ?
ਹਾਂ, ਲਿਆਓ ਬਾਈ ਪ੍ਰਤਾਪ, ਕੱਢੋ ਬਾਹਰ ਨੂੰ, ਇੱਥੇ ਬਾਹਰ ਖਿਲਾਰੋ, ਤਸੱਲੀ ਨਾਲ ਦਿਖਾਈਏ।
ਹਾਂਜੀ,
ਠੀਕ ਆ। ਸੋ ਕੱਦ ਦੋਸਤੋ ਤੁਸੀਂ ਆਪ ਹੀ ਇੱਕ ਆਈਡੀਆ ਤੁਹਾਨੂੰ ਵੀ, ਇੱਕ ਆਪ ਹੀ ਜੱਜਮੈਂਟ ਕਰ ਲਿਓ।
ਇਹ ਵੀ ਕਰਮ ਵਾਲੀ ਸਵੇਰੇ ਆਈ ਆ।
ਇੱਥੇ ਆਣ ਕੇ ਕੋਈ ਵੀਰ ਵੇਖੂਗਾ ਤਾਂ ਵੀ ਫੁੱਲ ਵੱਡੇ ਕੱਦ ਕਰਦੀ ਹੈ ਜੋ ਦਿਖਾ ਰਹੇ ਆ ਦੋਸਤੋ, ਠੀਕ ਆ। ਥੋੜਾ ਦੂਰੀ ਤੋਂ ਵੀ ਦਿਖਾ ਰਹੇ ਆ, ਕੋਈ ਭੁਲੇਖੇ ਦੇ ਵਿੱਚ ਨਾ ਮੇਰਾ ਵੀਰ ਰਵੇ ਵੀ ਵੱਡੇ ਕੱਦ। ਜਿੱਦਾਂ ਆਪਾਂ ਨਾਰਮਲ ਦੋਸਤੋ HF breed ਦੀਆਂ ਵਹਿੜਾਂ ਦੇਖਦੇ ਆ, ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਤੇ ਕਿਤੇ ਨਾ ਕਿਤੇ ਥੋੜਾ ਬਹੁਤਾ ਤੁਸੀਂ ਇਹਦੇ 'ਚ ਕ੍ਰੋਸ ਵੀ ਮੰਨ ਸਕਦੇ ਜੇ, ਕੋਈ 10 ਪੈਸੇ ਹੋਊਗਾ ਵੀ, ਠੀਕ ਹੈ ਜੀ। ਸਾਹੀਵਾਲ ਨਾਲ ਥੋੜਾ ਜਿਹਾ ਭਿੜਦਾ ਜਿਹਾ ਲੱਗਦਾ। ਬਾਕੀ ਮੂੰਹ ਮੱਥੇ ਦੀ ਤੁਸੀਂ ਵੇਖੋ ਫੁੱਲ ਸਾਈਜ਼ ਆ। 20 ਦਿਨ ਬਾਕੀ ਹੈ ਦੋਸਤੋ, 20 ਦਿਨ, 20 ਦਿਨ ਪਏ ਆ ਤੇ ਤਕਰੀਬਨ ਮਿਲਕਿੰਗ ਦੀ ਆਪਾਂ ਚੰਗੀ ਆਸ ਕਰ ਸਕਦੇ ਹਾਂ ਜਿਹੋ ਜਿਹਾ ਥਣ ਚੱਡਾ ਦੋਸਤੋ।
20 ਗਿਣਤੀ ਲਿਖਤੀ ਜਿਹੜੇ 20 ਆ। ਹਾਂਜੀ ਹਾਂਜੀ ਹਾਂਜੀ। ਉਹਨੇ ਮੈਨੂੰ ਇਹ ਮੈਂ ਕਿਹਾ ਚਲੋ ਜਾਨਵਰ ਬਹੁਤ ਵੱਡਾ ਜੀ, ਤੇ ਚਲੋ ਜੇ ਭੈਣ ਭਰਾ ਕੋਈ ਇਦਾਂ ਲੈ ਲੂ ਤੇ ਥੋੜੀ ਭਾਅ ਨਾ ਦੇ, ਵੱਛੀ 80,000 ਰੁਪਏ ਜਦੋਂ ਤਿਆਰ ਹੋ ਗਈ, ਪੂਰੀ ਫੁੱਲ ਵੱਡੀ ਵੱਛੀ।
ਹਾਂ ਸਹੀ ਆ। ਅੱਜ ਆਪਾਂ ਕਿੰਨੇ ਦੀ ਦੇ ਰਹੇ ਆ
ਆਏ ਤੇ ਆਪਾਂ ਮੁਫਤ ਵਾਲਾ ਕੰਮ ਕਰ ਦੇਣਾ 50,000 ਦੀ।
ਦੱਸੋ ਫਿਰ? ਬਸ
ਆਹ
ਤੂੰ ਉਹ ਛੱਡਣਾ ਇਹਦੇ ਵਿੱਚੋਂ ਸੰਧੂ ਸਾਹਿਬ।
ਉਹ ਨਹੀਂ, ਇਹ ਚੋਂ ਨਾ ਛੱਡੀਏ।
ਯਾਰ ਪ੍ਰਤਾਪ
ਕੋਈ ਨੀ, ਕੋਈ ਨੀ, ਸਾਹਮਣੇ ਵਾਲੇ ਨੂੰ ਛੱਡਣਾ। ਪਤਾ ਕੀ ਗੱਲ ਹੈ, ਇਹਨਾਂ ਵਾ ਵੀ ਦੋ ਚੋਂ ਵੀ ਹੋਰ 500 ਛੱਡ ਦਾਂਗੇ।
ਹੈਂ 2500
ਪਤਾ ਕੀ ਗੱਲ ਆ, ਟੋਕਰ ਚਾਕਰ ਲੈ ਆਊਗਾ, ਕਿਉਂ ਗੱਬਣ ਸਾਹਮਣੇ ਔਖੀ ਆ।
ਚੋਕਰ
47.5,
ਹੈ
47.5
47.5
47.5 ਦੀ। ਹਾਂ।
ਆ।
ਲੈ
ਚਲੋ ਕੋਈ ਨੀ ਗਾ ਮਹਾਰਾਜ, ਜੇ ਕੋਈ ਭੈਣ ਭਰਾ ਫਿੱਟ ਪੈ ਗਈ ਸੁਣ ਨਹੀਂ ਕਰੇ।
ਲਓ ਵੀ ਦੋਸਤੋ 47.5 ਦੀ ਵੈੜ ਆ।
ਹਾਂ,
ਅੱਗੇ ਕੋਈ ਵੀਰ ਨੂੰ ਦੋ ਪੈਸੇ ਦਊਗੀ, ਵਪਾਰ ਦੀ ਲਾਈਨ 'ਚ ਸਾਰੇ ਵੀਰ ਖਿਡਾ ਰਹੀ ਆ ਜਿਹੜੇ ਪਾਰਖੂ ਬੰਦੇ ਆ, ਤੇ ਦੋ ਪੈਸੇ ਕੱਢੂਗੀ, ਠੀਕ ਆ।
ਬਹੁਤ ਵੱਡੀ ਆ ਜੀ। ਹਾਂਜੀ, ਫਿਰ ਥਣਾ ਥੁਣਾ ਦੀ ਪੂਰੀ ਸਾਫ, ਇਹ ਨਹੀਂ ਵੀ ਕਿਸੇ ਨੇ ਕੱਚੀ ਦੇਤੀ ਤੇ ਕੋਈ ਫਾਲਟ ਹੋਊਗਾ, ਜਿਸ ਤਰ੍ਹਾਂ ਮਰਜ਼ੀ ਤਸੱਲੀਆਂ ਕਰਨ।
ਹਾਂ ਐ ਤਿੱਪਣ ਤੁੱਪਣ ਪੂਰਾ ਭਰਾ ਕੇ ਵੇਖਿਆ, ਪੂਰਾ ਬੂੰਦਾ ਬਾਂਦਾ,
ਮੈਂ ਨਾ ਇੱਕੋ ਜਿੱਕਾ ਵੀਰ ਜੀ, ਨੀਰਾ ਚੌਂ ਥਣਾਂ ਦਾ ਇੱਕੋ ਜਿੱਕਾ।
ਠੀਕ ਆ ਜੀ।
ਹਾਂਜੀ
ਸ਼ਾਇਦ ਜਿਹੜਾ ਦੋਸਤੋ ਇੱਕੋ ਜਿਹਾ ਥਣਾ ਚ ਆਉਂਦਾ, ਆਪਦੀ ਤਸੱਲੀ ਕੋਈ ਕਰ ਸਕਦਾ, ਜਿੱਦਾਂ ਮਰਜ਼ੀ ਕਰ ਲਿਓ, ਠੀਕ ਆ। ਇਹ ਵੈੜ ਆ 47.5 ਦੀ ਹੋ ਜੂਗੀ, ਕਸਰਾਂ ਕੁਸਰਾਂ ਕੱਢਤੀਆਂ। ਬਾਕੀ ਆਪਦਾ ਇੱਥੇ ਆਣ ਕੇ ਇੱਕ ਵਾਰੀ ਵੇਖ ਜ਼ਰੂਰ ਲਿਓ, ਠੀਕ ਆ।
ਹਾਂਜੀ ਹਾਂਜੀ
ਤੇ ਬਾਈ ਸਤਨਾਮ ਆ ਪਸ਼ੂ ਸੀਗੇ।
ਹਾਂਜੀ, ਇਹ ਵੀਰ ਜੀ।
ਲਓ ਵੀ ਦੋਸਤੋ ਨਗ 10 ਸੀ ਤੇ ਬਿਲਕੁਲ 5 ਆ ਤੇ 5 ਇੱਕ ਦੂਜੀ ਵੀਡੀਓ ਦੇ ਵਿੱਚ ਆਪਾਂ ਕਵਰ ਕਰਤੇ ਆ।
ਹਾਂਜੀ,
ਸੋ ਬਾਈ ਬੋਲੋ ਸਤਨਾਮ ਨੰਬਰ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਬਾਈ, ਚੰਗਾ ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਚੰਗਾ ਜੀ ਚੰਗਾ। ਸੋ ਦੋਸਤੋ ਇਹ ਨਗ ਸੀ ਅੱਜ ਬਾਈ ਸਤਨਾਮ ਸਿੰਘ ਦੇ ਕੋਲ। 5 ਨਗ ਜਿਹੜੇ ਆ ਬਾਹਰ ਤੁਹਾਨੂੰ ਦਿਖਾਤੇ ਆ ਤੇ 5 ਹੀ ਅੰਦਰ ਬੱਝੇ ਆ। 10 ਨਗ ਨੇ, 7 ਵਹਿੜਾਂ ਨੇ, 3 ਮੱਝਾਂ ਨੇ। ਤਸੱਲੀ ਘਰ ਆਣ ਕੇ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।